Bhai Amritpal Singh Mehron ਨੇ ਮੰਗਵਾਈ Sukh Ratia ਦੇ ਫਰੈਂਡ Kirat ਤੋਂ ਮਾਫੀ। ਤੇ ਇਹ ਵੀਡੀਓ ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਬੀਤੇ ਕੁਝ ਦਿਨਾਂ ਤੋਂ Kirat ਦੀ ਇੱਕ ਕਾਲ ਰਿਕਾਰਡਿੰਗ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹ Bhai Amritpal Singh Mehron ਨੂੰ ਬਹੁਤ ਜ਼ਿਆਦਾ ਗਲਤ ਬੋਲ ਰਿਹਾ ਸੀ। ਜਿਨ੍ਹਾਂ ਨੇ ਉਹ ਕਾਲ ਰਿਕਾਰਡਿੰਗ ਨਹੀਂ ਸੁਣੀ, ਪਹਿਲਾਂ ਇੱਕ ਵਾਰ ਇਹ ਸੁਣੋ।
Amritpal ਕਹਿੰਦਾ ਆ ਗਿਆ, ਏਦਾਂ ਕਰ ਲਓ, ਓਦਾਂ ਕਰ ਲਓ। ਮੈਂ ਗੱਲ ਕੀ, ਮੈਂ ਕਿਹਾ ਸਹੁੰ ਲੱਗੇ ਪਰਨਾ ਜਿਹਾ ਬਹੁਤ ਲਾ ਤੇ ਕੱਛੇ 'ਚ ਹੀ ਮਾਰੂ ਮੈਂ। ਕਸ਼ਹਿਰੇ ਹੀ ਪਾੜੂ ਇਹਦਾ, ਮੈਂ ਬਹੁਤ ਕਮੀਨਾ।
ਬੰਦੂਕ ਤੇ।
ਸੋਸ਼ਲ ਮੀਡੀਆ ਤੇ ਇਹ ਕਾਲ ਰਿਕਾਰਡਿੰਗ Kirat ਦੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹ Bhai Amritpal Singh Mehron ਬਾਰੇ ਗਲਤ ਬੋਲਦਾ ਹੋਇਆ ਨਜ਼ਰ ਆ ਰਿਹਾ ਸੀ। ਤੇ ਇਸ ਤੋਂ ਬਾਅਦ Bhai Amritpal Singh Mehron ਨੇ Kirat ਦੇ ਘਰ ਜਾ ਕੇ ਉਸ ਤੋਂ ਮਾਫੀ ਮੰਗਵਾਈ ਆ। ਇਹ ਵੀਡੀਓ ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ।
ਦੇ ਚ ਬੜਾ ਫਰਕ ਹੁੰਦਾ। ਬਾਜਾ ਫੜ ਕੇ ਗਾਇਕ ਬਣ, ਬੰਦੂਕ ਫੜ ਕੇ ਗੈਂਗਸਟਰ ਬਣਨ ਦੀ ਕੋਸ਼ਿਸ਼ ਨਾ ਕਰ। ਬਰੂਦ ਤੈਥੋਂ ਹਜਮ ਨਹੀਂ ਹੋਣਾ।
ਸਾਨੂੰ ਦੇਖ ਸਿੱਖੇ ਵੈਰੀ ਕਰਨਾ ਪ੍ਰੈਸ, ਸਾਡੇ ਮੂਹਰੇ ਅੜੂ ਅਸੀਂ ਲੰਮੇ ਪਾਉਣਾ ਹੀ ਆ।